ਮੈਂ ਫੋਟੋਜ਼ ਖਿੱਚ ਲਾਂ। ਰੈਡੀ। ਰੁਦਰਾਂਸ਼ ਮੈਨੂੰ ਬੁਲਾ ਨਹੀਂ ਰਿਹਾ।
ਮਹਾਮਾਈ ਦੇ ਦਰਬਾਰ ਦੇ ਵਿੱਚ।
ਮੈਂ ਕੱਪੜੇ ਸਵਾਣ ਵੀ ਗਈ, ਪਰ ਫੇਰ ਵੀ ਕਿੱਦਾਂ। ਹਾਂਜੀ, ਕੀ ਹਾਲ ਆ ਲੁਧਿਆਣੇ ਵਾਲਿਓ? ਬਹੁਤ ਦਿਨਾਂ ਬਾਅਦ ਅੱਜ ਤਾਂ ਮੈਂ ਵਲੌਗ ਕਰਨ ਲੱਗੀ ਆ। I hope ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਘਰ ਦੇ ਵਿੱਚ ਤੇ ਅਸੀਂ ਵੀ ਵਧੀਆ ਹੀ ਆ। ਇੰਨੀ ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਹੈਗਾ ਵਾ। ਬਟ ਬਹੁਤ ਦਿਨਾਂ ਬਾਅਦ ਮੈਨੂੰ ਤਾਂ ਐਂ ਲੱਗਦਾ ਪਤਾ ਨਹੀਂ ਕਿੰਨੇ ਮਹੀਨੇ ਹੀ ਹੋ ਗਏ ਆ ਕੋਈ ਵਲੌਗ ਨਹੀਂ ਬਣਾਇਆ ਹੈਗਾ। ਤੇ ਜਦ ਕਿ ਨੁਕਸਾਨ ਤਾਂ ਮੇਰਾ ਹੀ ਹੈਗਾ ਵਾ, ਵਲੌਗ ਨਹੀਂ ਬਣਾਇਆ ਤਾਂ। ਬਟ ਅੱਜ ਵਲੌਗ ਬਣਾ ਰਹੀ ਹਾਂ ਤੇ ਕਿਉਂਕਿ ਅੱਜ ਜਾਣਾ ਹੈਗਾ ਵਾ ਅਸੀਂ ਚੌਂਕੀ ਝੰਡਾ ਭੰਡਾਰਾ, ਜੋ ਕਿ ਮੇਰੇ ਨਾਨਕਿਆਂ ਵੱਲ ਹੁੰਦਾ ਹੁੰਦਾ ਵਾ। ਤੇ ਉਹ ਜਿਹੜਾ ਚੌਂਕੀ ਹੈਗੀ ਆ ਨਾ, ਉਹ ਐਤਕੀ ਹੈਗਾ 48ਵਾਂ, ਯਾਨੀ ਕਿ 47 ਸਾਲ ਕੰਪਲੀਟ ਹੋ ਚੁੱਕੇ ਹੈਗੇ ਆ ਚੌਂਕੀ ਕਰਦਿਆਂ ਨੂੰ। ਤੇ ਉੱਥੇ ਸਾਰੇ ਜਾਣੇ, ਮਤਲਬ ਜਿੰਨੇ ਵੀ ਗਲੀ ਵਾਲੇ ਹੈਗੇ ਆ, ਸਾਰੇ ਮੈਂਬਰ ਬਣੇ ਹੋਏ ਆ ਤੇ ਸਾਰੇ ਜਾਣੇ ਮਿਲ ਕੇ ਚੌਂਕੀ ਪਹਿਲੇ ਦਿਨ ਹੁੰਦੀ ਆ, ਦੂਜੇ ਦਿਨ ਝੰਡੇ ਦੀ ਫੇਰੀ ਹੁੰਦੀ ਆ ਤੇ ਤੀਜੇ ਦਿਨ ਲਾਸਟ ਪ੍ਰੋਗਰਾਮ ਭੰਡਾਰਾ ਕਰਕੇ ਫਿਰ ਉਹ ਫਿਨਿਸ਼ ਹੋ ਜਾਂਦਾ ਵਾ, ਸਮਾਪਤ ਹੋ ਜਾਂਦਾ। ਫਿਰ ਨੈਕਸਟ ਸਾਲ ਆਉਂਦਾ ਹੁੰਦਾ ਵਾ, ਜੋ ਕਿ ਮੇਰੇ ਨਾਨਾ ਜੀ ਨੇ ਇਹ ਚੀਜ਼ ਦੀ ਸ਼ੁਰੂਆਤ ਕੀਤੀ ਸੀ। ਪਹਿਲਾਂ ਮੇਰੇ ਨਾਨਾ ਜੀ ਉਹਨਾਂ ਨੇ ਕੀਤਾ, ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਮੇਰੀ ਮੰਮੀ ਉਹਨਾਂ ਨੇ ਦੇਖਿਆ, ਫਿਰ ਅਸੀਂ ਦੇਖਿਆ, ਅੱਗੋਂ ਸਾਡੇ ਬੱਚੇ ਦੇਖਣਗੇ। ਮਤਲਬ ਬਹੁਤ ਅੱਛੀ ਗੱਲ ਹੈ ਕਿ ਇੱਕ ਚੀਜ਼ ਚੱਲਦੀ ਆ ਰਹੀ ਹੈਗੀ ਆ। ਰੱਬ ਦੀ ਮਿਹਰਬਾਨੀ ਹੈਗੀ ਆ, ਜਿੰਨੀ ਦੇਰ ਤੱਕ ਰੱਬ ਦਾ ਸਾਥ ਹੈਗਾ ਉਨੀ ਦੇਰ ਤੱਕ ਚਲੋ ਕੰਮ ਹੁੰਦਾ ਹੀ ਹੈ। ਤੇ ਅੱਜ ਉੱਥੇ ਜਾਣਾ ਵਾ। ਉੱਥੇ ਜਾਣ ਲਈ ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਵੀ ਠੀਕ ਕਰਨਾ, ਮੈਂ ਆਪਣੀ ਥਰੈਡਿੰਗ ਕਰਨੀ ਹੈ, ਨੇਲ ਪੇਂਟ ਲਾਣੀ ਹੈ, ਕੱਪੜੇ ਪ੍ਰੈਸ ਕਰਨੇ ਆ, ਸਾਰੀ ਤਿਆਰੀ ਕਰਨੀ ਹੈਗੀ ਹੈ। ਤੇ ਚਲੋ ਹੁਣ ਪਹਿਲਾਂ ਮੈਂ ਕੱਪੜੇ ਪ੍ਰੈਸ ਕਰਦੀ ਹੈਗੀ। ਕੱਪੜੇ ਪ੍ਰੈਸ ਕਰਕੇ ਫਿਰ ਮੈਂ ਥਰੈਡਿੰਗ ਕਰਾਉਣ ਜਾਣਾ, ਕਿਉਂਕਿ ਥਰੈਡਿੰਗ ਵਾਲੇ ਨੂੰ ਫੋਨ ਕੀਤਾ, ਉਹ ਕਹਿੰਦੀ ਘੰਟੇ ਬਾਅਦ ਆਈਓ, ਕੱਲ੍ਹ ਤੀਜ ਦਾ ਪ੍ਰੋਗਰਾਮ ਹੈ, ਉਹਦੀ ਪ੍ਰੈਕਟਿਸ ਹੋ ਰਹੀ ਹੈ। ਤੇ ਚਲੋ ਜਦ ਤੱਕ ਆਪਾਂ ਬਾਕੀ ਕੰਮ ਕਰ ਲੈਂਦੇ ਹਾਂ ਤੇ ਜੁੜੇ ਰਹੀਓ ਪੂਰੇ ਵਲੌਗ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੂਗਾ ਨਾ, ਪਲੀਜ਼ ਇਹਨੂੰ ਲਾਈਕ ਕਰ ਦੇਣਾ। ਜੇ ਚੈਨਲ ਤੇ ਨਵੇਂ ਆਏ ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰ ਦੇਣਾ। ਹਾਂਜੀ ਗਾਇਸ, ਤਾਂ ਹੁਣ ਮੈਂ ਤਾਂ ਹੋ ਗਈ ਹਾਂ ਰੈਡੀ, ਮੈਂ ਤਾਂ ਹੋ ਗਈ ਹਾਂ ਰੈਡੀ ਜਾਣ ਨੂੰ। ਤੇ ਸ਼ਾਮ ਵਾਸਤੇ ਜਾਣਾ ਵਾ ਤੇ ਸ਼ਾਮ ਵਾਸਤੇ ਜਾਣਾ ਤੇ ਚੌਂਕੀ ਵਾਸਤੇ ਕੱਪੜੇ ਤਾਂ ਅਸੀਂ ਕਰਤੇ ਹੋਏ ਹੈਗੇ ਆ ਪ੍ਰੈਸ। ਪ੍ਰੈਸ ਹੋ ਗਏ ਆ ਰੋਹਿਤ ਰਾਂਸ਼ ਦੇ ਵੀ, ਮੇਰੇ ਵੀ ਤੇ ਰੋਹਿਤ ਦੇ ਵੀ। ਜਿਹੜਾ ਮੇਰਾ ਨਵਾਂ ਸੂਟ ਪਿਆ ਸੀ ਨਾ ਇੰਨੀ ਦੇਰ ਦਾ ਪੈਂਡਿੰਗ, ਜਦੋਂ ਮੈਂ ਆਪਣੀ ਮੰਮੀ ਵੱਲ ਗਈ ਸੀਗੀ ਤੇ ਲਾਸਟ ਵਲੌਗ 'ਚ ਤੁਸੀਂ ਦੇਖਿਆ ਹੋਣਾ, ਉਹ ਲਿੰਕ ਇੱਥੇ ਮਿਲ ਜਾਣਾ ਕਿ ਮੈਂ ਕੱਪੜੇ ਸਵਾਣ ਵੀ ਗਈ ਪਰ ਫੇਰ ਵੀ ਕਿੱਦਾਂ ਰਹਿ ਗਿਆ, ਉਹ ਤੁਹਾਨੂੰ ਵਲੌਗ 'ਚ ਸਾਰਾ ਕੁਝ ਪਤਾ ਲੱਗ ਜੂਗਾ। ਤੇ ਚਲੋ ਹੁਣ ਥਰੈਡਿੰਗ ਕਰਾ ਕੇ ਆਪਣਾ ਵੀ ਮੇਕਓਵਰ ਵਗੈਰਾ ਕਰਕੇ ਫਿਰ ਤੁਹਾਨੂੰ ਮਿਲਦੇ ਆ। ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ, ਸੋ ਮਿਸ ਬਿਲਕੁਲ ਨਾ ਕਰਿਓ। ਤੇ ਮਾਤਾ ਰਾਣੀ ਦਾ ਨਾਮ। ਮੈਂ ਥਰੈਡਿੰਗ ਕਰਾ ਕੇ ਵਾਪਸ ਆ ਗਈ ਹਾਂ, ਬਟ ਛੋਟੇ ਬਾਊ ਜੀ ਮੇਰੇ ਤੋਂ ਨਾਰਾਜ਼ ਆ। ਪਤਾ ਕਿਉਂ? ਕਿਉਂਕਿ ਮੈਂ ਚਲੀ ਗਈ ਸੀਗੀ ਬਾਹਰ ਥਰੈਡਿੰਗ ਕਰਾਉਣ ਕੱਲੇ ਕੱਲੇ ਤੇ ਉਹਨੂੰ ਲੈ ਕੇ ਨਹੀਂ ਗਈ। ਇਸੇ ਕਰਕੇ ਹੁਣ ਰੁਦਰਾਂਸ਼ ਮੈਨੂੰ ਬੁਲਾ ਨਹੀਂ ਰਿਹਾ, ਗੱਲ ਵੀ ਨਹੀਂ ਕਰਨੀ ਅਸੀਂ। ਆਹ ਦੇਖ ਲਓ। ਗੱਲ ਨਹੀਂ ਕਰਨੀ ਆਪਾਂ।
ਬੋਲੋ, ਗੱਲ ਨਹੀਂ ਕਰਨੀ, ਬੁਲਾਣਾ ਨਹੀਂ ਮੰਮਾ ਨੂੰ। ਈਵਨ ਤੱਕ ਕਿ ਮੇਰੇ ਵੱਲ ਦੇਖਦਾ ਵੀ ਨਹੀਂ ਸੀ। ਬੜੀ ਔਖੀ ਤਰ੍ਹਾਂ ਇਹਨੂੰ ਜ਼ਬਰਦਸਤੀ ਅੰਦਰ ਲੈ ਕੇ ਆਈ ਹਾਂ ਤੇ ਮੈਂ ਡੋਰ ਕਲੋਜ਼ ਕਰਤਾ ਹੋਇਆ ਵਾ, ਹੈ ਨਾ? ਨਹੀਂ ਬੋਲਦਾ। ਹਾਂਜੀ, ਕੀ ਹੋ ਰਿਹਾ? ਅਸੀਂ ਬਟ ਥੋੜਾ ਥੋੜਾ ਬੁਲਾਉਣ ਲੱਗ ਗਏ ਹੈ ਨਾ ਮੰਮਾ ਨੂੰ। ਬੁਲਾਉਣ ਲੱਗ ਗਏ ਮੰਮਾ ਨੂੰ, ਮੰਮਾ ਨੂੰ ਬੁਲਾਉਣ ਲੱਗ ਗਏ। ਛੋਟੇ ਛੋਟੇ ਲੰਗੋਟ ਹੈ ਨਾ। ਇਹ ਮੰਮਾ ਉਹਨਾਂ ਮੰਮੀਆਂ ਚੋਂ ਨੇ ਜਿੱਥੇ ਸਾਰਾ ਸਾਰਾ ਦਿਨ ਡਾਈਪਰ ਰੱਖ ਕੇ ਰੱਖੋ। ਨਹੀਂ ਛੋਨੀ ਹੈ ਛੋਨੀ। ਚਲੋ ਹੁਣ ਬਸ ਫਟਾਫਟ ਹੁਣ ਆਪਾਂ ਤਿਆਰ ਹੋ ਕੇ, ਮੇਰੀ ਤਾਂ ਨੇਲ ਪੋਲਿਸ਼ ਵੀ ਰਹਿ ਗਈ ਹੈ, ਤਿਆਰ ਹੋ ਕੇ ਫਿਰ ਆਪਾਂ ਉੱਥੇ ਮਿਲਦੇ ਆ। ਤਾਂ ਮੈਂ ਹੁਣ ਰੈਡੀ ਹੋ ਗਈ ਹੈਗੀ ਆ ਤੇ ਆ ਰਿਹਾ ਮੇਰਾ ਫੁੱਲ ਫਾਈਨਲ ਲੁੱਕ। ਫੋਨ ਨਹੀਂ ਦਿਖ, ਰੁਦਰਾਂਸ਼ ਤਾਂ ਬਾਹਰ ਜਾ ਕੇ ਖੜ ਗਿਆ ਹੋਇਆ ਕਿ ਹਾਂ ਫਟਾਫਟ ਅਸੀਂ ਬਾਈਕ ਤੇ ਬੈਠੀਏ ਤੇ ਚਲੀਏ। ਰੁਦਰਾਂਸ਼ ਆ ਜਾ, ਇਹ ਆ ਗਿਆ ਸੋਨਾ ਲਾਲ। ਚਲੋ ਚਲੀਏ, ਮੈਂ ਫੋਟੋਜ਼ ਖਿੱਚ ਲਾਂ। ਹਾਂਜੀ, ਹੋ
ਆਹ ਦੇਖਿਓ ਹੋ ਜੀ।
ਸ਼੍ਰੀ ਮਲਕੀਤ ਸਿੰਘ ਜੀ ਵੱਲੋਂ ਸਭ ਤੋਂ ਪਹਿਲੇ ਮਹਾਰਾਣੀ ਨੂੰ ਪਤੀ ਮਹਾਬਰਾਸ ਲਗਾਇਆ, ਦਰਬਾਰ ਸਜਾਇਆ, ਪੂਜਨ ਕਰਦੇ ਨੇ।
ਭੋਗ ਲਗਾਇਆ।
ਉਹ ਜਿਸ ਭਾਵਨਾ ਨਾਲ ਅਰਦਾਸਾਂ ਕਰਦੇ ਨੇ, ਭਾਵਨਾ ਪੂਰੀਆਂ ਕਰਾਂ ਸਿੰਘ ਸਾਹਿਬਾਨ ਨੇ ਮਾਲਾ ਝੋਲੀ ਪੈਦਾ ਬਾਜ ਨਗਾਰਾ ਜੋ ਜੋ ਬੋਲੇ ਤੁਝੇ ਜੈਕਾਰਾ।
ਆਵਾਜ਼ ਹੀ ਨਹੀਂ ਹੈਗੀ ਆ ਤੇ ਅਸੀਂ ਫਾਈਨਲੀ ਇੱਥੇ ਪਹੁੰਚ ਗਏ ਆ ਤੇ ਕੁਛ ਨਹੀਂ ਸੁਣਾਈ ਦੇਣਾ।
ਉਹ ਕਿਸ ਮਾਤਾ ਲਾਡਲੀ ਨੇ ਜਨਮ ਦਿਓ ਹੈ,
ਮਾਤਾ ਲਾਡਲੀ ਨੇ ਜਨਮ ਦਿਓ ਹੈ।
ਕਿਸ ਮਾਤਾ ਲਾਡਲੀ ਨੇ ਜਨਮ ਦਿਓ ਹੈ,
ਮਾਤਾ ਲਾਡਲੀ ਨੇ ਜਨਮ ਦਿਓ ਹੈ।
ਜਨਮ ਦਿਓ।
ਜੈ ਮਾਤਾ ਦੀ ਸਾਰਿਆਂ ਨੂੰ। ਤੇ ਤੁਹਾਨੂੰ ਵਿਸ਼ਵਾਸ ਹੋ ਰਿਹਾ ਕਿ ਇਸੇ ਗਲੀ ਦੇ ਵਿੱਚ ਇਹ 48 ਸਾਲ ਹੋ ਚੁੱਕੇ ਆ ਜਾਗਰਣ ਹੁੰਦੇ ਨੂੰ। 48 ਸਾਲ ਕਹਿਣੇ ਸੌਖੇ ਆ, ਹੈ ਨਾ, ਬਟ ਇਹ ਚੀਜ਼ ਨੂੰ ਨਿਭਾਉਣਾ ਬਹੁਤ ਔਖਾ ਵਾ। ਪਰ ਮਾਮਾ ਜੀ ਉਹਨਾਂ ਨੇ ਦੇਖੋ ਡੈਕੋਰੇਸ਼ਨ ਕਿੰਨੀ ਵਧੀਆ ਕਰਾਈ ਹੋਈ ਹੈਗੀ ਹੈ, ਹੈ ਨਾ। ਅਤੇ ਸਾਰੇ ਗਲੀ ਮੈਂਬਰਸ ਨੇ ਬਹੁਤ ਵਧੀਆ ਸੇਵਾ ਵੀ ਕੀਤੀ ਹੈਗੀ। ਅਤੇ ਆਹ ਸਪੈਸ਼ਲੀ ਇੱਕ ਫੈਮਿਲੀ ਹੈਗੀ, ਇਹਨਾਂ ਨੇ ਗੋਲ ਗੱਪਿਆਂ ਦੀ ਸੇਵਾ ਕੀਤੀ ਸੀ। ਅਨਲਿਮਿਟਿਡ ਗੋਲ ਗੱਪੇ ਖਾਓ ਜਿੰਨੇ ਮਰਜ਼ੀ। ਬਟ ਇੱਥੇ ਇੱਕ ਚੀਜ਼ ਇਹ ਵਧੀਆ ਸੀ ਕਿ ਕੋਈ ਇੱਥੇ ਰਸ਼ ਨਹੀਂ ਸੀਗਾ, ਵਰਨਾ ਜ਼ਿਆਦਾਤਰ ਸਟੋਲ ਦੇ ਵਿੱਚ ਇਹ ਹੁੰਦਾ ਨਾ ਕਿ ਉੱਤੇ ਦੀ ਉੱਤੇ ਰਸ਼ ਕਿੰਨਾ ਹੋਇਆ ਹੁੰਦਾ ਵਾ, ਜਿਹਦੇ ਕਰਕੇ ਬੰਦਿਆਂ ਨੂੰ ਵੀ, ਬਹੁਤ ਲੋਕਾਂ ਨੂੰ ਵੀ ਫਰਕ ਪੈਂਦਾ ਹੈਗਾ, ਕਦੀ ਕਿਸੇ ਦੇ ਕੁਛ ਚੋਰੀ ਹੋ ਜਾਂਦਾ ਜਾਂ ਕਦੇ ਕੁਛ ਵੀ। ਬਟ ਇੱਥੇ ਆਰਾਮ ਨਾਲ ਕੋਈ ਰਸ਼ ਨਹੀਂ ਸੀਗਾ, ਲੋਕ ਆਉਂਦੇ ਸੀ, ਗੋਲ ਗੱਪੇ ਆਪਣਾ ਖਾ ਕੇ ਫਿਰ ਲੰਗਰ ਦੀ ਔਰ ਬਹਿੰਦੇ ਸੀਗੇ। ਅਤੇ ਇੱਥੇ ਰੁਦਰਾਂਸ਼ ਮੇਰੇ ਨਾਲ ਆਰਾਮ ਨਾਲ ਬੈਠ ਕੇ ਭੇਟਾ ਸੁਣਦਾ ਪਿਆ ਸੀਗਾ, ਉਹਨੂੰ ਕੋਈ ਚੀਜ਼ ਦੀ ਪਰਵਾਹ ਨਹੀਂ ਸੀਗੀ। ਇਹਨੂੰ ਮੈਂ ਕਹਿੰਦੀ ਸੀ ਉੱਠ ਜਾ, ਉੱਠ ਕੇ ਕੁਛ ਖਾ ਪੀ ਲੈ, ਪਰ ਨਹੀਂ, ਇਹ ਆਰਾਮ ਨਾਲ ਬੈਠਾ ਰਿਹਾ ਕਿ ਮੈਨੂੰ ਇੱਦਾਂ ਹੀ ਬਿਠਾਏ ਰਹੋ। ਫਿਰ ਉਸ ਤੋਂ ਬਾਅਦ ਇਹਦੇ ਪਾਪਾ ਨੂੰ ਗੋਦੀ 'ਚ ਲੈ ਕੇ ਬੈਠੇ ਰਹੇ। ਫਿਰ ਮੈਂ ਫਿਰ ਵੀ ਕਹੀ ਕਿ ਵੀ ਉੱਠ ਜਾ, ਕੁਛ ਤਾਂ ਖਾ ਲਾ, ਪਰ ਕਹਿੰਦਾ ਨਹੀਂ। ਬਾਕੀ ਸਾਰੇ ਲੋਕੀ ਆ ਕੇ ਮੱਥਾ ਟੇਕਦੇ ਪਏ ਸੀਗੇ, ਸਭ ਦੀ ਆਪਣੀ ਆਪਣੀ ਸ਼ਰਧਾ ਸੀਗੀ। ਅਤੇ ਕਾਫੀ ਦੇਰ ਬਾਅਦ ਅਸੀਂ ਆਏ ਹੈਗੇ ਹਾਂ, ਲਾਸਟ 2 ਸਾਲ ਤਾਂ ਮੈਂ ਆਈ ਨਹੀਂ ਸੀਗੀ। ਰੁਦਰਾਂਸ਼ ਦੇ ਈਅਰਸ 'ਚ ਮੈਂ ਨਾ ਕੋਟਨ ਰੂਪ ਪਾਤੀ ਸੀਗੀ ਤਾਂ ਕਿ ਬੱਚਿਆਂ ਦੀ ਨਾ ਡਾਇਰੈਕਟਲੀ ਸਾਊਂਡ ਨਾ ਕੰਨਾਂ ਦੇ ਵਿੱਚ ਪਵੇ, ਕਿਉਂਕਿ ਬਹੁਤ ਲਾਊਡਲੀ ਉੱਥੇ ਸਾਊਂਡ ਛੱਡੇ ਹੋਏ ਸੀਗੇ, ਸਪੀਕਰਸ ਲੱਗੇ ਹੋਏ ਸੀਗੇ। ਇਸੇ ਕਰਕੇ ਫਿਰ ਮੇਰੀ ਮੰਮੀ ਕਹਿੰਦੇ ਸੀਗੇ ਕਿ ਤੂੰ ਇਹਦੇ ਕੰਨ ਦੇ ਵਿੱਚ ਰੂੰ ਪਾ ਦੇ ਤਾਂ ਕਿ ਬੱਚਿਆਂ ਦੇ ਜੋ, ਕਿਉਂਕਿ ਨਾਜ਼ੁਕ ਜਿਹੇ ਤਾਂ ਬੱਚਿਆਂ ਦੇ ਕੰਨ ਹੁੰਦੇ ਆ ਅਤੇ ਪਰਦਾ ਵੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕੰਨ ਦਾ ਕਿੰਨਾ ਪਤਲਾ ਪਤਲਾ ਹੁੰਦਾ ਵਾ। ਅੱਜ ਦਾ ਹੀ ਵਲੋਗ ਬਣਾਇਆ ਵਾ, ਬਾਕੀ ਜੋ ਝੰਡੇ ਦਾ ਅਤੇ ਭੰਡਾਰੇ ਦਾ ਵਲੋਗ ਨਹੀਂ ਬਣਾਇਆ ਕਿਉਂਕਿ ਉਸ ਦਿਨ ਮੈਂ ਗਈ ਨਹੀਂ ਸੀਗੀ। ਅਤੇ ਮੰਮੀ, ਮਾਮੀ ਜੀ, ਸ਼ੀਨਾ ਅਤੇ ਮਾਮਾ ਜੀ ਆਰਾਮ ਨਾਲ ਇੱਥੇ ਚੌਂਕੀ ਦਾ ਆਨੰਦ ਲੈਂਦੇ ਪਏ ਹੈਗੇ ਆ। ਇਹ ਘਰ ਦੇ ਬੂਹੇ ਮੂਹਰੇ ਖੜ੍ਹੇ ਕਿਉਂਕਿ ਅੰਦਰ ਬਾਹਰ ਅੰਦਰ ਬਾਹਰ ਕੋਈ ਨਾ ਕੋਈ ਕਦੇ ਸਮਾਨ ਕੁਛ ਲੈਣ ਚੱਲ ਜਾਓ, ਕਦੇ ਕੁਛ, ਤਾਂ ਹਮੇਸ਼ਾ ਤੋਂ ਅਸੀਂ ਇੱਥੇ ਮੂਹਰੇ ਹੀ ਬੈਠੀਦਾ ਹੁੰਦਾ।
ਗਰਮ ਆ।
ਮੈਂ ਤਾਂ ਦੇਖਿਆ, ਮੈਂ ਕਿਹਾ ਕੋਈ ਹੈ ਨਹੀਂ, ਮੈਂ ਤਾਂ ਬਹਿ ਗਈ ਖਾਣ ਵਾਸਤੇ।
ਖਾ ਲਾ ਤੂੰ। ਨਹੀਂ ਬੈਠੇ ਆ, ਕੋਈ ਗੱਲ ਨਹੀਂ, ਅਸੀਂ ਇਹ ਵੀ ਹੈਗੀ ਖਾਣ ਪੀਣ। ਮੈਂ ਕਿਹਾ ਸੀ, ਮੈਂ ਕਿਹਾ ਸੀ ਪ੍ਰਸ਼ਾਦ ਸੁਣਿਆ, ਮੈਂ ਖਾ ਕੇ ਮੈਂ ਪ੍ਰਸ਼ਾਦ ਹੈ ਤਾਂ ਬਾਹਰ ਭੋਗ ਲੱਗਿਆ ਪਹਿਲੀ ਵਾਰ ਭੋਗ ਲੱਗਿਆ।
ਰੁਦਰਾਂਸ਼ ਪੁੱਤ, ਇੱਥੇ ਪ੍ਰਸ਼ਾਦ ਮਿਕਸ ਹੋ ਰਿਹਾ ਵਾ। ਨਮਸਤੇ। ਆ ਜਾ ਰੁਦਰਾਂਸ਼। ਸ਼ੀਨਾ ਨੇ ਸਾਰਿਆਂ ਨੂੰ ਲੰਗਰ ਖਿਲਾ ਕੇ ਬਾਅਦ 'ਚ ਐਂਡ 'ਤੇ ਆਪ ਲੰਗਰ ਖਾਧਾ। ਮੈਂ ਪਹਿਲਾਂ ਕਿਸੇ ਦੀ ਵੀਡੀਓ ਨਹੀਂ ਬਣਾਈ ਲੰਗਰ ਖਾਣ ਲੱਗਿਆ, ਹੁਣ ਬਾਅਦ 'ਚ ਮੈਂ ਵੀਡੀਓ ਬਣਾਈ। ਹੁਣ ਉਹਨੇ ਦੇਖ ਕੇ ਮੈਨੂੰ ਕਹਿਣਾ, ਦੀਦੀ ਤੂੰ ਸਿਰਫ ਮੇਰੀ ਇਕੱਲਿਆਂ ਦੀ ਵੀਡੀਓ ਬਣਾਈ ਹੈਗੀ ਆ। ਦਰਬਾਰ ਕੀ ਜੈ। ਖੀਰ ਖਾਓ, ਖੀਰ ਖਾਓ। ਰੁਦਰਾਂਸ਼ ਆਜਾ, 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 ਉਧਰ ਕਿੱਧਰ ਜਾ ਰਹੇ ਆ? ਆਜਾ। ਅਤੇ ਹੁਣ ਇੱਥੇ ਮਾਤਾ ਰਾਣੀ ਨੂੰ ਪ੍ਰਸ਼ਾਦ ਲਗਾਇਆ ਜਾ ਰਿਹਾ ਹੈਗਾ, ਕਿਉਂਕਿ ਜਿੰਨੇ ਜਿੰਨੇ ਲੰਗਰ ਲੱਗਦੇ ਆ, ਪਹਿਲਾਂ ਬਾਟੇ ਦਾ ਪ੍ਰਸ਼ਾਦ ਲੱਗਦਾ ਵਾ, ਸੇਮੀਆਂ ਬਦਾਨੇ ਦਾ, ਵਿੱਚ ਗਰਮ ਗਰਮ ਦੁੱਧ, ਬਦਾਮ ਦੁੱਧ ਸੀਗਾ, ਅਤੇ ਅਲੱਗ ਅਲੱਗ ਜਿੰਨੇ ਵੀ ਪ੍ਰਸ਼ਾਦ ਹੁੰਦੇ ਨਾ ਸਾਰੇ ਨਾਲੋਂ ਨਾਲ ਲਗਾ ਕੇ ਸਭ ਨਾਲੋਂ ਨਾਲ ਵੰਡੀ ਜਾਂਦੇ ਹੁੰਦੇ ਸੀਗੇ। ਪਰ ਚੌਂਕੀ ਦਾ ਆਨੰਦ ਇੰਨਾ ਆਉਂਦਾ ਹੁੰਦਾ ਨਾ, ਪਹਿਲੇ ਟਾਈਮ ਦੇ ਵਿੱਚ ਨਾ ਜਦੋਂ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀਗੇ ਨਾ, 3-3 ਵਜੇ ਤੱਕ ਹੁੰਦੀ ਹੁੰਦੀ ਸੀਗੀ। ਫਿਰ ਨੈਕਸਟ ਝੰਡੇ ਦੀ ਵੀ ਤਿਆਰੀ ਕਰਨੀ ਹੁੰਦੀ ਸੀ, 3 ਵਜੇ ਸੋ ਕੇ ਸਵੇਰੇ 5 ਵਜੇ ਫਿਰ ਉੱਠਣਾ ਹੁੰਦਾ ਸੀਗਾ। ਤਾਂ ਮਤਲਬ ਬਿਲਕੁਲ ਹੀ ਟਾਈਮ ਹੀ ਨਹੀਂ ਮਿਲਦਾ ਹੁੰਦਾ ਸੀਗਾ ਸੌਣ ਦਾ ਵੀ। ਬਹੁਤ ਮਜ਼ਾ ਆਉਂਦਾ ਹੁੰਦਾ ਸੀ। 3 ਦਿਨ ਦਾ ਪ੍ਰੋਗਰਾਮ ਐਂ ਲੱਗਦਾ ਹੁੰਦਾ ਸੀਗਾ ਕਿ ਜਿੱਦਾਂ ਸਾਡੇ ਘਰ ਹੀ ਕੋਈ ਫੈਮਿਲੀ ਫੰਕਸ਼ਨ ਹੁੰਦਾ ਨਾ, ਜਿੱਦਾਂ ਆਪਾਂ ਵਿਆਹ ਲਈ ਤਿਆਰੀ ਕਰਦੇ ਹੁੰਦੇ ਆ, ਅਸੀਂ ਛੋਟੇ ਛੋਟੇ ਹੁੰਦੇ ਨਾ ਇੱਦਾਂ ਤਿਆਰੀ ਕਰਦੇ ਹੁੰਦੇ ਸੀਗੇ ਬਚਪਨ ਦੇ ਵਿੱਚ। ਅਸੀਂ ਸਕੂਲ ਵਾਸਤੇ ਵੀ ਨਾ ਅਸੀਂ 3 ਦਿਨ ਦੀ ਇਕੱਠੀ ਛੁੱਟੀ ਲੈ ਲੈਂਦੇ ਹੁੰਦੇ ਸੀਗੇ। ਇੰਨੀ ਐਕਸਾਈਟਮੈਂਟ ਹੁੰਦੀ ਸੀ ਨਾ, ਮੰਮੀ ਨੇ ਕਹਿਣਾ ਕੋਈ ਨਹੀਂ, ਤੁਸੀਂ ਚੌਂਕੀ ਤਾਂ ਰਾਤ ਦੀ ਹੈ ਨਾ, ਪਹਿਲਾਂ ਦਿਨ ਵੇਲੇ ਸਕੂਲ ਜਾਇਓ, ਫਿਰ ਉਸ ਤੋਂ ਬਾਅਦ ਛੁੱਟੀਆਂ ਕਰਨੀਆਂ ਹੀ ਆ ਇਕੱਠੀਆਂ ਹੀ। ਇਹ ਤਾਂ ਇੰਨੀ ਖੁਸ਼ੀ ਹੁੰਦੀ ਸੀਗੀ। ਅਤੇ ਜਿਹੜੀ ਟੀਚਰ ਹੁੰਦੀ ਨਾ, ਟੀਚਰ ਕਹਿੰਦੇ ਹੁੰਦੇ ਸੀ ਤੁਸੀਂ 3-4 ਦਿਨ ਦੀਆਂ ਛੁੱਟੀਆਂ ਕੀ ਕਰਨੀਆਂ ਹੈਗੀਆਂ? ਅਤੇ ਉਹਨਾਂ ਨੂੰ ਦੱਸੀਦਾ ਸੀਗਾ ਵੀ ਝੰਡਾ ਵੀ ਆ, ਭੰਡਾਰਾ ਵੀ ਆ। ਕਹਿੰਦੇ ਚੌਂਕੀ ਸੁਣਿਆ ਹੁੰਦਾ ਵਾ ਵੀ ਚੌਂਕੀ ਤਾਂ ਇੱਕ ਦਿਨ ਦੀ ਹੁੰਦੀ ਹੈਗੀ ਆ। ਮੈਂ ਕਿਹਾ ਨਹੀਂ ਜੀ, ਇਹ ਸਾਡੇ ਨਾਨਕਿਆਂ ਨੇ ਕਰਵਾਉਂਦੇ ਹੈਗੇ ਆ, ਉੱਧਰ ਮੇਰੇ ਨਾਨਾ ਜੀ ਨੇ ਸ਼ੁਰੂ ਕੀਤਾ ਹੋਇਆ 3 ਦਿਨ ਦਾ ਫੰਕਸ਼ਨ, ਅਤੇ ਬਹੁਤ ਮਜ਼ਾ ਆਉਂਦਾ ਹੁੰਦਾ ਵਾ।
ਉਹ ਵੀ ਧੂਣੇ ਵਿੱਚ ਲਾਇਆ ਬਾਬਾ ਤੇਰੇ ਨਾਮ ਦਾ, ਉਹ ਵੀ ਧੂਣੇ ਵਿੱਚ ਲਾਇਆ ਬਾਬਾ ਤੇਰੇ ਨਾਮ ਦਾ, ਉਹ ਵੀ ਧੂਣੇ ਵਿੱਚ ਲਾਇਆ ਬਾਬਾ ਤੇਰੇ ਨਾਮ ਦਾ। ਵੇ ਬਣ ਸੋਹਣਿਆ ਮੇਰੇ ਸੋਹਣਿਆ, ਵੇ ਬਣ ਸੋਹਣਿਆ
ਜੀ ਗਾਇਸ, ਤਾਂ ਬੈਕ ਟੂ ਹੋਮ। ਬਹੁਤ ਹੀ ਵਧੀਆ ਲੱਗਿਆ ਚੌਂਕੀ ਤੇ ਜਾ ਕੇ, ਬੜਾ ਮਜ਼ਾ ਆਇਆ ਤੇ ਭੇਟਾਂ ਵੀ ਸੁਣੀਆਂ ਹੈਗੀਆਂ, ਕਾਫੀ ਵਧੀਆ ਲੱਗਿਆ। ਤੇ ਮੈਨੂੰ ਲੱਗਦਾ ਨਹੀਂ ਸੀ ਕਿ ਰੁਦਰਾਂਸ਼ ਇੰਨੀ ਦੇਰ ਟਿਕ ਜੂਗਾ, ਬਟ ਉਹ ਤਾਂ ਇੰਨਾ ਇੰਜੋਏ ਕਰਦਾ ਰਿਹਾ। ਉਹ ਕਹਿੰਦਾ ਸੀ ਮੈਨੂੰ ਬੈਠੇ ਲੈ ਕੇ ਬੈਠੇ ਰਹੋ ਤੇ ਮੈਂ ਭੇਟਾਂ ਸੁਣੀ ਜਾਵਾਂ, ਹੈ ਨਾ, ਹੈ ਨਾ। ਬਸ ਇੱਕ ਚੀਜ਼ ਤੋਂ ਹੀ ਕਾਲ ਮੰਨਦਾ ਸੀ, ਅਗਰ ਮੈਂ ਮਾੜਾ ਜਿਹਾ ਬਾਹਰ ਚਲ ਜਾਂਦੀ ਸੀ ਨਾ, ਤਾਂ ਕੋਈ ਵਗੈਰਾ ਕੰਮ ਵੀ ਕਰਨਾ ਹੁੰਦਾ ਵਾ ਜਾਂ ਫਿਰ ਕਿਸੇ ਨੂੰ ਕੋਈ ਪ੍ਰਸ਼ਾਦ ਵਗੈਰਾ ਦੇਣਾ ਹੁੰਦਾ, ਤਦ ਇਹ ਚੀਕਾਂ ਮਾਰਦਾ ਸੀ, ਹਾਂ ਹਾਂ, ਵੀ ਮਤਲਬ ਕਿ ਆਪ ਕਿਉਂ ਚਲੇ ਗਈ, ਮੈਨੂੰ ਨਾਲ ਨਹੀਂ ਲੈ ਕੇ। ਤੇ ਚਲੋ ਬਸ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਜੇ ਤੁਹਾਨੂੰ ਵਾਕਈ ਅੱਜ ਦਾ ਵਲੌਗ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਕਰ ਦੇਣਾ, ਚੈਨਲ ਤੇ ਨਵੇਂ ਆਏ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਾਂਗੇ ਇੱਕ ਆਪਾਂ ਹੋਰ ਨਵੇਂ ਵੀਡੀਓ ਦੇ ਨਾਲ। Till then, take care and bye bye and thanks for watching.